ਪਰ ਜਿਵੇਂ ਮੈਂ ਸਿੱਧੂ ਬਾਜੀ ਦਾ ਮਾਡਲ ਬਣਾਇਆ ਮੈਂ ਪਟਿਆਲੇ ਤੋਂ ਆਇਆ ਮੈਂ ਪਹਿਲਾਂ ਵੀ ਬਰਬਰੀ ਸੌਂਗ ਜਦ ਰਿਲੀਜ਼ ਹੋਇਆ ਸੀ ਉਦੋਂ ਵੀ ਬਣਾ ਕੇ ਲੈ ਕੇ ਆਇਆ ਸੀਗਾ ਪਰ ਹੁਣ ਫੇਰ ਦੁਬਾਰਾ ਲੈ ਕੇ ਆਇਆ ਬਣਾ ਕੇ ਇਹ 3D ਪ੍ਰਿੰਟਿੰਗ ਦੇ ਥਰੂ ਬਣਦਾ ਇਹ ਮਾਡਲ ਜਿਹੜਾ ਹੈਗਾ ਫਾਈਬਰ ਨਹੀਂ ਹੁੰਦਾ ਤੇ ਉਸ ਤਰੀਕੇ ਨਾਲ ਬਣਾ ਕੇ ਲੈ ਕੇ ਆਇਆ ਕਿੰਨੇ ਸਮੇਂ ਚਾਰ ਕੀਤਾ ਕੀ ਕੀ ਚੀਜ਼ਾਂ ਦੇ ਵਿੱਚ ਜਿਹੜੇ ਬੇਸਿਕਲੀ ਇਹਨੂੰ ਟਾਈਮ 10 ਤੋਂ 15 ਦਿਨ ਲੱਗੇ ਤਿਆਰ ਕਰਨ ਚ ਇਹ ਪਹਿਲਾਂ 3D ਡਿਜ਼ਾਈਨ ਹੁੰਦਾ ਕੰਪਿਊਟਰ ਦੇ ਵਿੱਚ ਉਸ ਤੋਂ ਬਾਅਦ 3D ਪ੍ਰਿੰਟਿੰਗ ਹੁੰਦਾ ਫਿਰ ਹੈਂਡ ਮੇਡ ਕਲਰਿੰਗ ਦੇ ਨਾਲ ਇਹ ਤਿਆਰ ਕੀਤਾ ਕੀ ਕਹਾ ਦਾ ਮਿੱਟੀ ਦਾ ਢਾਰ ਕੀਤਾ ਜਾਂ ਤੁਸੀਂ ਪਲਾਸਟਿਕ ਦਾ ਨਹੀਂ ਇਹ ਸੋਲਿਡ ਪਲਾਸਟਿਕ ਹੁੰਦਾ ਹੈ વોਟਰ ਪ੍ਰੂਫ ਹੁੰਦਾ ਹੈ ਅਨਬ੍ਰੇਕੇਬਲ ਹੁੰਦਾ ਹੈ ਕਿਵੇਂ ਬਣਿਆ ਆ ਵੀ ਸਿੱਧੂ ਨੂੰ ਡੈਡੀਕੇਟਡ ਥੀਸ ਕਰਨੀ ਹੈ ਤੁਸੀਂ ਸ਼ੁਰੂ ਤੋਂ ਹੀ ਫੈਨ ਸੀਗੇ ਸਿੱਧੂ ਭੱਜੀ ਦੇ ਮੈਂ ਤਾਂ ਕੰਮ ਵੀ ਕਰਦਾ ਜਦੋਂ ਉਹਨਾਂ ਦੇ ਗਾਣੇ ਚੱਲਦੇ ਹੁੰਦੇ ਆ ਉਹਨਾਂ ਦੇ ਗਾਣੇ ਤੋਂ ਸੁਣ ਕੇ ਬਣਾਈਦਾ ਹੁੰਦਾ ਮੈਂ ਪਹਿਲਾਂ ਵੀ ਆਇਆ ਸੀਗਾ ਪਰ ਉਹ ਕਰੋਨਾ ਟਾਈਮ 'ਚ ਉਹਨਾਂ ਨੂੰ ਦੇਖ ਕੇ ਗਿਆ ਸੀਗਾ ਪਰ ਹੁਣ ਮਾਰੇ ਟਾਈਮ 'ਚ ਫਿਰ ਉਸ ਤੋਂ ਬਾਅਦ ਵੀ ਹੁਣ ਆਏ ਹਾਂ ਬਾਪੂ ਬਾਪੂ ਜੀ ਨੂੰ ਮਿਲਿਆ ਤੁਸੀਂ ਹਾਂਜੀ ਹਾਂਜੀ ਮਿਲਿਆ ਅੰਕਲ ਨੂੰ ਬਹੁਤ ਸੋਨਾ ਲੱਗਿਆ ਜੀ ਉਹਨਾਂ ਨੇ ਇੱਕ ਗੱਡੀ ਚਲਾਣ ਲਈ ਵੀ ਲੈ ਕੇ ਆਏ ਆ ਉਹ ਫੋਰਚੂਨਰ ਦੇ ਅੰਦਰ ਲਾਵਾਂਗੇ ਉਹ ਥੋੜਾ ਛੋਟਾ ਸਾਈਜ਼ ਹੈ ਪਰਵਾਰ ਲਈ ਕੀ ਮੰਗ ਕਰਨਾ ਚਾਹੁੰਦੇ ਪਰਵਾਰ ਲਈ ਇਹੀ ਹੈ ਜੀ ਇਨਸਾਫ ਦੀ ਮੰਗ ਕਰਨਾ ਚਾਹੁੰਦੇ ਆ ਕਿ ਇੰਨਾ ਟਾਈਮ ਹੋ ਗਿਆ ਹੁਣ ਤਾਂ ਇੰਨਾ ਸਮਾਂ ਬੀਤ ਗਿਆ ਵੀ ਸਰਕਾਰ ਕੁਝ ਕਰ ਨਹੀਂ ਰਹੀ ਤੇ ਕੁਝ ਨਾ ਕੁਝ ਕਰਨਾ ਚਾਹੀਦਾ ਉਹਨਾਂ ਨੂੰ